ਪੰਜਾਬ ਜੋਬ ਹੈਲਪ ਚੈਨਲ ਵਿੱਚ ਤੁਹਾਡਾ ਸਭ ਦਾ ਇੱਕ ਵਾਰ ਫਿਰ ਤੋਂ ਸਵਾਗਤ ਹੈ ਅੱਜ ਅਸੀਂ ਤੁਹਾਨੂੰ ਜੋ ਵੈਕੰਸੀ ਬਾਰੇ ਦੱਸਣ ਜਾ ਰਹੇ ਹਾਂ ਉਹ ਹੈ ਆਰ ਆਰ ਬੀ ਦੀ ਐਲ ਪੀ ਯਾਨੀ ਕਿ ਸਿਸਟੈਂਟ ਲੋਕੋ ਪਾਇਲਟ ਆਨਲਾਈਨ ਫਾਰਮ 2025 ਆਰ ਆਰ ਬੀ ਯਾਨੀ ਕਿ ਰੇਲਵੇ ਦੀ ਰਿਕਰੂਟਮੈਂਟ ਬੋਰਡ ਵੱਲੋਂ ਇਹ ਨਵੀਂ ਪਰਤੀ ਆਈ ਹੈ ਜੋ 21 ਮਾਰਚ ਨੂੰ ਪੋਸਟ ਲੀਜ਼ ਹੋਈ ਸੀ ਜਿਸ ਵਿੱਚ ਕੁੱਲ ਵੈਕੰਸੀਆਂ ਦੀ ਗੱਲ ਕਰੀਏ ਤਾਂ ਕੁੱਲ 9970 ਇਸ ਵਿੱਚ ਪੋਸਟਾਂ ਆਊਟ ਹੋਈਆਂ ਨੇ ਜਿਸ ਵਿੱਚ ਕਿ ਲੋਕੋ ਪਾਇਲਟ ਦੀਆਂ ਇਹ ਵੈਕੰਸੀਆਂ ਨੇ ਹੁਣ ਗੱਲ ਕਰਦੇ ਇਸ ਨੂੰ ਅਪਲਾਈ ਕਰਨ ਦੀ ਜਿਹੜੀ ਡੇਟ ਸੀ ਉਹ ਪਹਿਲਾਂ ਰਿਲੀਜ਼ ਨਹੀਂ ਹੋਈ ਸੀ ਬਟ ਹੁਣ ਇਸ ਨੂੰ ਅਪਲਾਈ ਕਰਨ ਲਈ ਜੋ ਸਟਾਰਟਿੰਗ ਡੇਟ ਆ 10 ਅਪ੍ਰੈਲ 2025 ਤੋਂ ਸਟਾਰਟ ਆ ਤੇ ਲਾਸਟ ਦੀ ਟਿਮਸ ਨੂੰ ਅਪਲਾਈ ਕਰਨ ਲਈ ਜੋ 9 ਮਈ 2025 ਆ ਸ਼ਾਮ ਨੂੰ ਰਾਤ 11 ਵਜੇ ਤੱਕ ਇਸ ਦੀ ਗ੍ਰਾਮ ਡੇਟ ਛੇਤੀ ਅਨਾਉਂਸ ਕਰ ਦਿੱਤੀ ਜਾਊਗੀ ਤੇ ਐਡਮਿਟ ਕਾਰਡ ਤੁਹਾਡੇ ਐਗਜ਼ਾਮ ਤੋਂ ਪਹਿਲਾਂ ਤੁਹਾਨੂੰ ਸ਼ੋ ਹੋਣ ਲੱਗ ਜਾਊਗਾ ਏ ਜਿਸ ਵਿੱਚ ਘੱਟੋ ਘੱਟ ਤੁਹਾਡੇ ਕੋਲ 18 ਸਾਲ ਦੀ ਹੋਣੀ ਚਾਹੀਦੀ ਹੈ ਤੇ ਵੱਧ ਤੋਂ 33 ਸਾਲ ਵਾਲੀ ਇਸ ਨੂੰ ਅਪਲਾਈ ਕਰ ਸਕਦੇ ਨੇ ਇਸ ਵਿੱਚ ਤੁਹਾਨੂੰ ਏਜ ਰਿਲੈਕਸੇਸ਼ਨ ਵੀ ਦਿੱਤੀ ਜਾਊਗੀ ਜੋ ਕਿ ਰੂਲਸ ਦੇ ਮੁਤਾਬਿਕ ਹੋ ਕਵالیਫਿਕੇਸ਼ਨ ਦੀ ਗੱਲ ਕਰੀ ਤਾਂ ਆਈਟੀਆ ਗ੍ਰੈਜੂਏਸ਼ਨ ਡਿਪਲੋਮਾ ਪਾਸ ਵਾਲੇ ਇਸ ਪੋਸਟ ਨੂੰ ਅਪਲਾਈ ਕਰ ਸਕਦੇ ਨੇ ਇਸ ਵਿੱਚ ਜੋ ਫੀਸ ਰੱਖੀ ਗਈ ਹੈ ਜਨਰਲ ਕੈਟਾਗਰੀ ओबीसी ਤੇ ایਡਬਲਯੂਐਸ ਕੈਂਡੀਡੇਟਸ ਲਈ ਸਿਰਫ 500 ਰੁਪਏ ਫੀਸ ਆ ਪਰ ਐਸਸੀ ਕਾਸਟ ਐਸਟੀ ਕਾਸਟ ਐਕਸ ਸਰਵਿਸਮੈਨ ਤੇ ਫੀਮੇਲ ਤੇ ਈਡਬਲਯੂਬੀਸੀ ਕੈਂਡੀਡੇਟਸ ਦੀ ਸਿਰਫ ਸਿਰਫ 250 ਰੁਪਏ ਫੀਸ ਰੱਖੀ ਗਈ ਹੈ ਜੋ ਕਿ ਆਨਲਾਈਨ ਪੇ ਹੋਣੀ ਆ ਜੋ ਕੈਂਡੀਡੇਟਸ ਨੇ ਉਹ ਇੰਨਾ ਦੀ ਜੋ ਪੋਸਟਾਂ ਉਹਨਾਂ indianrailway.gov.in ਇਸ ਵੈੱਬਸਾਈਟ ਤੋਂ ਜਾ ਕੇ ਹੀ ਅਪਲਾਈ ਕਰ ਸਕਦੇ ਨੇ ਇੱਥੇ ਵੀ ਜੋ ਵੈਕੰਸੀਆਂ ਆਈਆਂ ਨੇ ਵੱਖ-ਵੱਖ ਰੀਜਨਾਂ ਦੇ ਵਿੱਚ ਆਈਆਂ ਨੇ ਜੋ ਕਿ ਇਹਨਾਂ ਨੇ ਜੋ ਜ਼ੋਨਲ ਰੇਲਵੇ ਨੇ ਜੋ ਮੈਂਸ਼ਨ ਕੀਤੇ ਨੇ ਤੇ ਉਸ ਵਿੱਚ ਕੁੱਲ ਵੈਕੰਸੀਆਂ ਵੀ ਮੈਂਸ਼ਨ ਕੀਤੇ ਨੇ ਸਭ ਤੋਂ ਜ਼ਿਆਦਾ ਪੋਸਟਾਂ ਦੀ ਗੱਲ ਕਰੀ ਤਾਂ ਈਸਟ ਕੋਸਟ ਰੇਲਵੇ ਦੇ ਵਿੱਚ ਸਭ ਤੋਂ ਜ਼ਿਆਦਾ ਵੈਕੰਸੀਆਂ ਇਸ ਵਿੱਚ ਹੈਗੀਆਂ ਨੇ ਜਿਸ ਨੂੰ ਤੁਸੀਂ ਅਪਲਾਈ ਕਰ ਸਕਦੇ ਹੋ ਨਾਰਥ ਈਸਟਰਨ ਰੇਲਵੇ ਦੀ ਸਿਰਫ 100 ਪੋਸਟਾਂ ਇਸ ਵਿੱਚ ਨਿਕਲੇ ਨੇ ਸੋ ਇਹ ਲੱਖ ਵੱਖ-ਵੱਖ ਰੀਜਨ ਨੇ ਜੋ ਕਿ ਇਹਨਾਂ ਨੇ ਮੈਂਸ਼ਨ ਕੀਤੇ ਨੇ ਤਾਂ ਤੁਸੀਂ ਆਪਣੇ ਰੀਜਨ ਅਕੋਰਡਿੰਗ ਇਸ ਵਿੱਚ ਪੋਸਟਾਂ ਦੀ ਗਿਣਤੀ ਚੈੱਕ ਕਰ ਲੈਣੀ ਆ ਈਸਟ ਸੈਂਟਰਲ ਰੇਲਵੇ ਈਸਟ ਕੋਸਟ ਰੇਲਵੇ ਈਸਟਰਨ ਰੇਲਵੇ ਨਾਰਥ ਸੈਂਟਰਲ ਰੇਲਵੇ ਤੇ ਹੋਰ ਵੀ ਕਾਫੀ ਸਾਰੇ ਇਸ ਵਿੱਚ ਰੀਜਨਸ ਆਏ ਨੇ ਤੁਸੀਂ ਆਪਣੇ ਪੋਸਟਾਂ ਨੂੰ ਸਾਡੇ ਕੋਲੋਂ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਐਦਾਂ ਦੀ ਰੋਜ਼ਾਨਾ ਘਰ ਬੈਠੇ ਨਵੀਂ ਨਵੀਂ ਸਰਕਾਰੀ ਨੌਕਰੀ ਦੀ ਜਾਣਕਾਰੀ ਲੈਣ ਲਈ ਸਾਡੇ ਚੈਨਲ ਸਬਸਕ੍ਰਾਈਬ ਕਰਨਾ ਨਾ ਭੁੱਲੋ ਤੇ ਵੀਡੀਓ ਨੂੰ ਵੱਧ ਤੋਂ ਵੱਧ ਲਾਈਕ ਸ਼ੇਅਰ ਕਰ ਦਿਓ ਤਾਂ ਕਿ ਸਾਰੇ ਲੋਕਾਂ ਕੋਲੇ ਇਸ ਪੋਸਟ ਦੀ ਜਾਣਕਾਰੀ ਪਹੁੰਚ ਸਕੇ ਤੇ ਜਿਹੜੇ ਵੀ ਗ੍ਰੈਜੂਏਸ਼ਨ ਆਈਟੀ ਡਿਪਲੋਮਾ ਪਾਸ ਨੇ ਇਸ ਪੋਸਟ ਨੂੰ ਅਪਲਾਈ ਕਰ ਸਕਣ ਤੁਸੀਂ ਆਪਣੀ ਪੋਸਟਾਂ ਨੂੰ ਸਾਡੇ ਕੋਲ ਘਰ ਬੈਠੇ ਅਪਲਾਈ ਕਰਵਾ ਸਕਦੇ ਹੋ ਤੇ ਸਾਡੇ ਦਿੱਤੇ ਨੰਬਰ ਤੇ ਸੰਪਰਕ ਕਰਕੇ ਤੁਸੀਂ ਘਰ ਬੈਠੇ ਇੰਟਰਨੈਟ ਕੈਫੇ ਦਾ ਤੇ ਨਾਲ ਹੀ ਸੇਵਾ ਕੇਂਦਰ ਫਾਰਮ ਅਪਲਾਈ ਦਾ ਕੰਮ ਵੀ ਸਿੱਖ ਸਕਦੇ ਹੋ ਧੰਨਵਾਦ